ਸਤਿ ਸ਼੍ਰੀ ਅਕਾਲ ਦੋਸਤੋ, ਛੋਟੀ ਜਿਹੀ ਰਚਨਾ ਅਨਮੋਲ ਕਵਾਤਰਾ ਵੀਰ ਲੁਧਿਆਣੇ ਵਾਲੇ, ਇੱਕ ਜਰੀਆ ਟੀਮ। ਅਨਮੋਲ ਕਵਾਤਰਾ ਤੇ ਹੈ ਸਭ ਨੂੰ ਆਸ, ਸਮਾਜ ਸੇਵਾ 'ਚ ਰੋਲ ਹੈ ਇਸ ਦਾ ਖਾਸ। ਇੱਕ ਜਰੀਆ ਟੀਮ ਦਾ ਹੈ ਪ੍ਰਧਾਨ, ਸਾਰੇ ਕੰਮ ਵੀਰ ਕਰਦਾ ਹੈ ਮਹਾਨ। ਦੂਰੋਂ ਦੂਰੋਂ ਲੋਕ ਸੇਵਾ ਕਰਨ ਇੱਥੇ ਇਸ ਕੋਲ ਆਉਂਦੇ, ਮਰੀਜ਼ਾਂ ਦੀ ਸੇਵਾ ਕਰਕੇ ਆਪਣਾ ਫਰਜ਼ ਨਿਭਾਉਂਦੇ। ਮਰੀਜ਼ਾਂ ਲਈ ਤਾਂ ਹੈ ਇਹ ਫਰਿਸ਼ਤਾ, ਇਹਨਾਂ ਦੀ ਵੀਡੀਓ ਵੇਖ ਕੇ ਬਣਿਆ ਮੇਰਾ ਰਿਸ਼ਤਾ। ਇਹਨਾਂ ਨੂੰ ਨਾ ਕੋਈ ਲਾਲਚ ਤੇ ਹੰਕਾਰ ਹੈ, ਮਾਪਿਆਂ ਵੱਲੋਂ ਮਿਲੇ ਚੰਗੇ ਸੰਸਕਾਰ ਹੈ। ਮਰੀਜ਼ਾਂ ਦੀ ਸੇਵਾ ਵਾਲੀ ਥਾਂ ਨੂੰ ਇਹ ਤੀਰਥ ਆਖਦੇ, ਚੰਗੀ ਸੋਚ ਕਰਕੇ ਤਾਂ ਅਸਲ ਸੰਤ ਜਾਪਦੇ। ਰਾਜ ਕਰੇ ਅਰਦਾਸ, ਇੱਕ ਜਰੀਆ ਟੀਮ ਕਰੇ ਹੋਰ ਤਰੱਕੀ, ਅਨਮੋਲ ਵੀਰੇ ਦਾ ਨਾਮ ਗਿਨੀਜ਼ ਬੁੱਕ 'ਚ ਆਊ, ਇਹ ਗੱਲ ਮੇਰੀ ਪੱਕੀ। ਮੈਂ ਤਾਂ ਕਹਿੰਦਾ ਆਪਾਂ ਸਾਰੇ ਇਸ ਟੀਮ ਦਾ ਹਿੱਸਾ ਬਣ ਜਾਈਏ, ਅਨਮੋਲ ਵੀਰੇ ਦੀ ਟੀਮ ਵਿੱਚ ਆਪਣਾ ਯੋਗਦਾਨ ਪਾਈਏ। ਧੰਨਵਾਦ ਦੋਸਤੋ, ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਅਨਮੋਲ ਵੀਰੇ ਦੀ ਸਿਫਤ ਲਿਖਣ ਲਈ, ਉਸ ਦੀ ਪੂਰੀ ਟੀਮ ਲਈ। ਉਮੀਦ ਹੈ ਤੁਹਾਨੂੰ ਸਭ ਨੂੰ ਪਸੰਦ ਆਊਗੀ। ਇੱਕ ਹੋਰ ਬੇਨਤੀ, Rajkumar bathla ਨੂੰ YouTube ਤੇ ਸਬਸਕ੍ਰਾਈਬ ਕਰੋ, Facebook ਤੇ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਸਦਕਾ ਹੀ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਧੰਨਵਾਦ ਦੋਸਤੋ।